ਸ਼ਾਮਾਂ ਨੂੰ ਸੂਰਜ ਢਲਣ ਤੋਂ ਬਾਅਦ ਕੇਸ ਨਹੀਂ ਧੋਣੇ ਚਾਹੀਦੇ। ਘਰ ਦੇ ਵਿੱਚੋਂ ਬਰਕਤ ਉੱਡ ਜਾਂਦੀ ਹੈ ਤੇ ਪੈਸੇ ਦੀ ਬਹੁਤ ਦਿੱਕਤ ਆ ਜਾਂਦੀ ਹੈ। ਕੀ ਇਹ ਸੱਚ ਹੈ? ਬਹੁਤ ਵੱਡਾ ਸਵਾਲ ਹੈ। ਪਿਆਰਿਓ, ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਾਂਗੇ। ਪਹਿਲਾਂ ਸਾਰੀ ਸੰਗਤ ਆਪੋ ਆਪਣੀਆਂ ਹਾਜ਼ਰੀਆਂ ਲਗਵਾਓ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਹਿਮਤ ਦੇ ਸਦਕਾ ਸਾਧ ਸੰਗਤ ਆਪਾਂ ਗੁਰਮਤਿ ਦੀਆਂ ਵਿਚਾਰਾਂ ਨੂੰ ਸਾਂਝ ਜੋੜਾਂਗੇ, ਸਾਂਝ ਪਾਵਾਂਗੇ। ਗੁਰਮੁਖ ਪਿਆਰਿਓ, ਜਿਹੜੀਆਂ ਆਪਾਂ ਬੇਨਤੀਆਂ ਅੱਜ ਸਾਂਝੀਆਂ ਕਰਨ ਜਾ ਰਹੇ ਹਾਂ, ਇਹ ਬੇਨਤੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਸਭ ਤੋਂ ਵੱਧ ਹੁੰਦਾ ਹੈ ਵਹਿਮ ਭਰਮ, ਵਹਿਮ ਹੁੰਦਾ ਹੈ ਫਿਰ ਭਰਮ, ਤੇ ਅਸੀਂ ਦੋਨੇ ਹੀ ਕਰਦੇ ਹਾਂ। ਅਸੀਂ ਵਹਿਮ ਦੇ ਵਿੱਚ ਵੀ ਹਾਂ ਤੇ ਭਰਮ ਦੇ ਵਿੱਚ ਵੀ ਹਾਂ। ਸਾਧ ਸੰਗਤ, ਸਾਨੂੰ ਦੋਨਾਂ ਚੀਜ਼ਾਂ ਨੇ ਸਭ ਤੋਂ ਵੱਧ ਹੈਰਾਨ ਕੀਤਾ ਹੈ। ਗੁਰੂ ਨਾਨਕ ਸਾਹਿਬ ਨੇ ਜਿੱਥੇ ਸੌਖਾ ਤੇ ਸੁਖਾਲਾ ਮਾਰਗ ਸਾਨੂੰ ਦੱਸਿਆ, ਪਰ ਅਸੀਂ ਉਹ ਸੌਖਾ ਤੇ ਸੁਖਾਲਾ ਮਾਰਗ ਨਹੀਂ ਅਪਣਾਇਆ। ਅਸੀਂ ਤੇ ਕੇਵਲ ਤੇ ਕੇਵਲ ਜੇ ਰਾਹ ਅਪਣਾਇਆ ਤੇ ਪਿਆਰਿਓ, ਉਹ ਅਸੀਂ ਔਖਾ ਰਾਹ ਅਪਣਾਇਆ। ਗੁਰਮਤਿ ਦਾ ਮਾਰਗ ਸਭ ਤੋਂ ਸੌਖਾ ਹੈ, ਪਰ ਉਹ ਸਾਨੂੰ ਔਖਾ ਲੱਗਦਾ ਹੈ। ਚਲੋ ਖੈਰ, ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਸਾਧ ਸੰਗਤ, ਸਤਿਗੁਰ ਕਹਿੰਦੇ ਨੇ, ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨਾ ਆਵੈ। ਕਹਿੰਦੇ ਉਹਨੂੰ ਇਹ ਚੀਜ਼ਾਂ ਵਿਆਪਦੀਆਂ ਨੇ ਜਿਹਨੂੰ ਸਤਿਗੁਰੂ ਰੱਬ ਪਰਮਾਤਮਾ ਪਰਮੇਸ਼ਰ ਚੇਤੇ ਨਹੀਂ ਆਉਂਦਾ, ਜਿਹਦੇ ਅਕਾਲ ਪੁਰਖ ਚੇਤੇ ਨਹੀਂ ਹੈ। ਕਹਿੰਦੇ ਇਹ ਅਪਸ਼ਗਨ ਤੇ ਅਪਸ਼ਗਨ ਵਰਗੀਆਂ ਚੀਜ਼ਾਂ ਉਹਨੂੰ ਵਿਆਪਦੀਆਂ ਨੇ, ਦੂਜਿਆਂ ਨੂੰ ਨਹੀਂ। ਹੁਣ ਇੱਥੇ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾਵਾਂ। ਸਾਡੇ ਲੋਕ ਬਹੁਤ ਜ਼ਿਆਦਾ ਵਹਿਮਾਂ ਦੇ ਵਿੱਚ ਨੇ। ਸਾਧ ਸੰਗਤ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਸਾਡੇ ਤਾਂ ਕੇਸ ਧੋਣ ਨੂੰ, ਕੱਪੜੇ ਧੋਣ ਨੂੰ ਲੈ ਕੇ, ਕਿਧਰੇ ਜਾਣ ਆਉਣ ਨੂੰ ਲੈ ਕੇ, ਘਰ ਤੋਂ ਬਾਹਰ ਨਿਕਲਣ ਨੂੰ ਲੈ ਕੇ, ਰੋਟੀ ਖਾਣ ਤੋਂ ਲੈ ਕੇ, ਸਾਧ ਸੰਗਤ ਵਹਿਮ ਹੀ ਵਹਿਮ ਨੇ, ਭਰਮ ਹੀ ਭਰਮ ਨੇ। ਜੇ ਪ੍ਰਸ਼ਾਦਾ ਛਕ ਰਹੇ ਹਾਂ, ਕਿਸੇ ਨੇ ਛਿੱਕ ਮਾਰਤੀ, ਕਹਿੰਦੇ ਜੀ ਹੁਣ ਇਹਦੇ ਹਜਮ ਨਹੀਂ ਹੋਣੀ। ਰਾਤ ਨੂੰ ਕੋਈ ਕੁੱਤਾ ਰੋ ਰਿਹਾ, ਕਹਿੰਦੇ ਜੀ ਇਹ ਮਾੜਾ ਹੁੰਦਾ, ਇਹਨੂੰ ਭਜਾਓ, ਇਹਦੇ ਮਾਰੋ ਡਾਂਗ। ਕੁੱਤੇ ਦੇ ਭਾਵੇਂ ਚਾਹੇ ਢਿੱਡ 'ਚ ਦਰਦ ਹੁੰਦਾ ਹੋਵੇ। ਜੇ ਬਿੱਲੀ ਰਸਤਾ ਕੱਟ ਜੇ ਤੇ ਕਹਿਣਗੇ ਜੀ ਹੁਣ ਅਪਸ਼ਗਨ ਹੋ ਗਿਆ। ਖਾਲੀ ਕੋਈ ਬੱਠਲ ਲੈ ਕੇ ਜਾਂ ਕੋਈ ਭਾਂਡਾ ਲੈ ਕੇ ਸਾਨੂੰ ਟੱਕਰ ਜੇ, ਕਹਿੰਦੇ ਜੀ ਹੁਣ ਅਪਸ਼ਗਨ ਹੋ ਗਿਆ। ਐਸੇ ਅਪਸ਼ਗਨ ਇਹ ਸਾਨੂੰ ਪੰਜਾਬ ਦੇ ਵਿੱਚ ਹੀ, ਇੰਡੀਆ ਵਿੱਚ ਹੀ ਮਿਲਣਗੇ, ਕਿਤੇ ਹੋਰ ਨਹੀਂ ਮਿਲਦੇ। ਪਿਆਰਿਓ, ਇਹ ਕਿਉਂ? ਇਸ ਦਾ ਮਤਲਬ ਜੇ ਅਸੀਂ ਇਹਨਾਂ ਚੀਜ਼ਾਂ 'ਚ ਬਲੀਵ ਕਰਦੇ ਹਾਂ, ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ, ਫਿਰ ਸਮਝ ਲਓ ਵੀ ਅਸੀਂ ਗੁਰੂ ਤੋਂ ਦੂਰ ਹਾਂ। ਜਿਹਨੇ ਗੁਰਮਤਿ ਦਾ ਰਸਤਾ ਅਪਣਾਇਆ ਹੋਇਆ ਹੈ ਪਿਆਰਿਓ, ਉਹ ਇਹਨਾਂ ਚੀਜ਼ਾਂ ਦੇ ਵਿੱਚ ਯਕੀਨ ਨਹੀਂ ਕਰਦਾ। ਉਹਦੇ ਲਈ ਇਹ ਚੀਜ਼ਾਂ ਆਮ ਨੇ, ਉਹਦੇ ਲਈ ਇਹ ਚੀਜ਼ਾਂ ਭਰਮ ਨੇ। ਪਿਆਰਿਓ, ਉਹਦੇ ਲਈ ਇਹ ਚੀਜ਼ਾਂ ਬੇਕਾਰ ਨੇ। ਪਾਤਸ਼ਾਹ ਨੇ ਇੱਕੋ ਹੀ ਗੱਲ ਕਰ ਦਿੱਤੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਜਿਨੀ ਨਾਮ ਪਛਾਣਿਆ ਤਿਨ ਵਿਟਹੁ ਬਲ ਜਾਉ। ਉਹਨਾਂ ਗੁਰਮੁਖਾਂ ਤੋਂ ਮੈਂ ਸਦਕੇ ਜਾਨਾ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਕਦਰ ਨੂੰ ਸਮਝਿਆ ਹੈ। ਆਪ ਛੋਡ ਚਰਨੀ ਲੱਗਾ, ਚੱਲਾ ਤਿਨ ਕੈ ਭਾਏ। ਆਪਾ ਭਾਵ ਤਿਆਗ ਕੇ ਉਹਨਾਂ ਦੀ ਚਰਨੀ ਲੱਗਦਾ ਕਿ ਉਹਨਾਂ ਦੇ ਪਿਆਰ ਅਨੁਸਾਰ ਉਹ ਤੁਰਦਾ ਹੈ। ਸਤਿਗੁਰੂ ਨੇ ਕਿਰਪਾ ਕਰ ਦਿੱਤੀ, ਰਹਿਮਤ ਕਰ ਦਿੱਤੀ ਪਿਆਰਿਓ, ਜਿਹਨੇ ਗੁਰੂ ਦੇ ਨਾਮ ਨੂੰ ਪਹਿਚਾਣ ਲਿਆ ਤੇ ਪਿਆਰਿਓ ਉਹ ਤਾਂ ਕਹਿੰਦੇ ਫਿਰ ਗੁਰੂ ਨੂੰ ਸਮਰਪਿਤ ਹੋ ਗਿਆ। ਸਤਿਗੁਰੂ ਨੇ ਉਹਨੂੰ ਆਪਣੇ ਨਾਲ ਮੇਲ ਲਿਆ ਤੇ ਸਤਿਗੁਰੂ ਨੇ ਉਹਨੂੰ ਗੁਰਮਤਿ ਦੀ ਹਰ ਇੱਕ ਬਰਕਤ ਦੇ ਦਿੱਤੀ। ਸਤਿਗੁਰੂ ਨੇ ਉਹਦੇ ਤੋਂ ਕੁਝ ਵੀ ਲੁਕੋ ਕੇ ਨਹੀਂ ਰੱਖਿਆ। ਸਾਧ ਸੰਗਤ, ਐਸੀ ਕਿਰਪਾ ਗੁਰੂ ਨੇ ਉਹਦੇ ਤੇ ਕਰ ਦਿੱਤੀ। ਹੁਣ ਜਿਹੜੇ ਵਹਿਮ ਭਰਮ ਕਰਦੇ ਨੇ ਪਿਆਰਿਓ, ਸਤਿਗੁਰੂ ਨੇ ਇੱਕੋ ਗੱਲ ਕਰ ਦਿੱਤੀ ਨਾ ਕਿ ਜਿਨ੍ਹਾਂ ਨੂੰ ਪਰਮਾਤਮਾ ਚੇਤੇ ਨਹੀਂ ਹੈ, ਜਿਸ ਚੀਤ ਨਾ ਆਵੈ। ਕਹਿੰਦੇ ਸ਼ਗਨ ਅਪਸ਼ਗਨ ਤਿਸ ਕੋ ਲੱਗੈ, ਜਿਸ ਚੀਤ ਨਾ ਆਵੈ। ਉਹਨੂੰ ਸ਼ਗਨ ਤੇ ਅਪਸ਼ਗਨ ਵਿਆਪਦੇ ਨੇ ਜਿਹਨੂੰ ਪਰਮਾਤਮਾ ਚੇਤੇ ਨਹੀਂ, ਜਿਹੜਾ ਪਰਮਾਤਮਾ ਦਾ ਨਾਮ ਨਹੀਂ ਲੈਂਦਾ ਜਾਂ ਫਿਰ ਜਿਹਨੂੰ ਅਕਾਲ ਪੁਰਖ ਤੇ ਭਰੋਸਾ ਨਹੀਂ। ਆਪਾਂ ਇਸ ਗੱਲ ਨੂੰ ਸਮਝ ਸਕਦੇ ਹਾਂ। ਔਰ ਦੂਜੀ ਗੱਲ, ਸਤਿਗੁਰੂ ਨੇ ਇੱਕ ਗੱਲ ਹੋਰ ਕਰ ਦਿੱਤੀ, ਬਿਨ ਗੁਰ ਭਗਤ ਨਾ ਪਾਈਐ ਜੇ ਲੋਚੈ ਸਭ ਕੋਏ। ਜੇ ਹਰੇਕ ਜੀਵ ਪਰਮਾਤਮਾ ਦੀ ਭਗਤੀ ਵਾਸਤੇ ਤਾਂਘ ਕਰੇ ਤਾਂ ਗੁਰੂ ਦੀ ਸ਼ਰਨ ਤੋਂ ਬਿਨਾਂ ਭਗਤੀ ਦੀ ਦਾਤ ਨਹੀਂ ਮਿਲ ਸਕਦੀ, ਕਿਉਂਕਿ ਪਿਆਰਿਓ ਗੁਰੂ ਜਿਹੜਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਨਾਮ ਰਤੇ ਸੇ ਨਿਰਮਲੇ ਗੁਰ ਕੈ ਸਹਿਜ ਸੁਭਾਏ। ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਗਏ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਇੱਕੋ ਹੀ ਗੱਲ ਕਰ ਦਿੱਤੀ। ਹੁਣ ਆਪਾਂ ਪਹਿਲਾਂ ਆਰੰਭ ਦੇ ਵਿੱਚ ਇੱਕ ਬੇਨਤੀ ਕੀਤੀ ਸੀ ਕਿ ਉਹਨਾਂ ਲੋਕਾਂ ਨੂੰ ਸ਼ਗਨ ਤੇ ਅਪਸ਼ਗਨ ਵਿਆਪਦੇ ਨੇ ਜਿਹੜੇ ਗੁਰੂ ਤੋਂ ਦੂਰ ਨੇ, ਜਿਹੜੇ ਸਤਿਗੁਰੂ ਤੋਂ ਦੂਰ ਨੇ। ਪਰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੇ ਉਹਨਾਂ ਲੋਕਾਂ ਨੂੰ ਨਕਾਰ ਦਿੱਤਾ, ਉਹਨਾਂ ਲੋਕਾਂ ਨੂੰ ਸਾਈਡ ਤੇ ਰੱਖ ਦਿੱਤਾ। ਕਿਉਂ? ਕਿਉਂਕਿ ਉਹ ਲੋਕ ਗੁਰਮਤਿ ਤੋਂ ਦੂਰ ਨੇ, ਗੁਰੂ ਵਾਲੇ ਨਹੀਂ। ਜਿਹੜੇ ਗੁਰੂ ਨਾਲ ਜੁੜ ਗਏ ਉਹਨਾਂ ਨੇ ਸ਼ਗਨ ਤੇ ਅਪਸ਼ਗਨਾਂ ਨੂੰ ਵਗਾ ਕੇ ਸਾਈਡ ਤੇ ਮਾਰਿਆ। ਮੈਂ ਇੱਕ ਬੇਨਤੀ ਕਰਦਾ, ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ, ਪਿਆਰਿਓ, ਜਦੋਂ ਉਹਨਾਂ ਨੇ ਗੁਰਸਾਗਰ ਸਾਹਿਬ ਦੇ ਦਰਬਾਰ ਦਾ ਨੀਂਹ ਪੱਥਰ ਰੱਖਣਾ ਸੀ ਨਾ, ਉਦੋਂ ਬੜੇ ਲੋਕਾਂ ਨੇ ਆ ਕੇ ਕਿਹਾ ਜੀ ਆਹ ਸਮਾਂ ਮਹੂਰਤ ਚੰਗਾ ਹੈ ਜੀ, ਆਹ ਮਾੜਾ ਹੈ ਜੀ, ਇਹ ਸਮੇਂ ਦੇ ਵਿੱਚ ਰੱਖੋ ਜੀ, ਆਹ ਰੱਖੋ ਜੀ। ਪਰ ਪਿਆਰਿਓ, ਮਹਾਂਪੁਰਖਾਂ ਨੇ ਇੱਕੋ ਹੀ ਗੱਲ ਕਹਿ ਦਿੱਤੀ, ਕਹਿੰਦੇ ਗੁਰੂ ਤੋਂ ਕੋਈ ਵੱਡਾ ਨਹੀਂ। ਪਿਆਰਿਓ, ਉਸ ਵਕਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਇੱਕੋ ਗੱਲ ਕੀਤੀ, ਬਾਬਾ ਅਤਰ ਸਿੰਘ ਜੀ ਨੇ ਇੱਕੋ ਗੱਲ ਕੀਤੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਭ ਤੋਂ ਉੱਤਮ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਸਿਰਮੌਰ ਨੇ। ਤੇ ਪਿਆਰਿਓ, ਉਹਨਾਂ ਨੇ ਆਸਾ ਕੀ ਵਾਰ ਦੀ ਜਦੋਂ ਵਾਰ ਲੱਗੀ ਨਾ, ਸਵੇਰੇ ਆਸਾ ਕੀ ਵਾਰ ਦਾ ਕੀਰਤਨ ਹੋਇਆ, ਉਸ ਤੋਂ ਬਾਅਦ ਅਰਦਾਸ ਹੋਈ। ਅਰਦਾਸ ਕਰਨ ਤੋਂ ਬਾਅਦ ਗੁਰਸਾਗਰ ਸਾਹਿਬ ਦੇ ਦਰਬਾਰ ਦੀ ਨੀਂਹ ਪੱਥਰ ਰੱਖਿਆ, ਪਹਿਲੀ ਨੀਂਹ ਟਿਕਾਈ, ਇੱਟ ਰੱਖੀ। ਪਿਆਰਿਓ, ਉਹਨਾਂ ਨੇ ਗੁਰੂ ਨੂੰ ਸਿਰਮੌਰ ਸਭ ਤੋਂ ਰੱਖਿਆ।
ਮੈਂ ਗੱਲ ਤਾਂ ਕੀਤੀ ਕਿ ਉਹਨਾਂ ਨੂੰ ਸ਼ਗਨ ਅਪਸ਼ਗਨ ਨਹੀਂ ਵਿਆਪਦੇ ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ। ਹੁਣ ਕਈ ਲੋਕ ਕਹਿੰਦੇ ਜੀ ਸ਼ਾਮ ਨੂੰ ਜਿਹੜਾ ਹੈ ਵਾਲ ਨਹੀਂ ਧੋਣੇ ਚਾਹੀਦੇ ਸੂਰਜ ਡੁੱਬਣ ਤੋਂ ਬਾਅਦ ਜੀ, ਪੈਸਾ ਨਹੀਂ ਆਉਂਦਾ ਜੀ। ਜੇ ਹੁਣ ਕੰਮ ਹੀ ਨਹੀਂ ਕਰਨਾ ਕੋਈ ਤੇ ਪਿਆਰਿਓ ਪੈਸਾ ਕਿੱਥੋਂ ਆਏਗਾ? ਦੂਜੀ ਗੱਲ, ਹੁਣ ਪੈਸਾ ਰੁਕਦਾ ਨਹੀਂ। ਕਦੇ ਆਪਣੇ ਕਾਰਜਾਂ ਵੱਲ ਧਿਆਨ ਮਾਰ ਕੇ ਵੇਖਿਆ ਵੀ ਸਾਡੇ ਕਾਰਜ ਕਿਹੋ ਜਿਹੇ ਨੇ, ਪੈਸਾ ਕਿਉਂ ਨਹੀਂ ਰੁਕਦਾ? ਔਰ ਤੀਜੀ ਗੱਲ ਸਾਧ ਸੰਗਤ, ਕਿ ਰਾਤ ਨੂੰ ਵਾਲ ਧੋਣ ਦੇ ਨਾਲ, ਹੁਣ ਜੇ ਬੰਦੇ ਦੀ ਕੋਈ ਮਜਬੂਰੀ ਹੋਵੇ ਤੇ ਬੰਦਾ ਕਹੇ ਮੈਂ ਹੁਣ ਰਾਤ ਨੂੰ ਵਾਲ ਧੋ ਲਾਂ, ਤੇ ਸਭ ਤੋਂ ਪਹਿਲਾਂ ਉਹ ਸ਼ਗਨ ਅਪਸ਼ਗਨ ਵਿਆਪੇ, ਤੇ ਪਿਆਰਿਓ ਫੇਰ ਤਾਂ ਉਹਨੇ ਕਰ ਲਿਆ ਆਪਦਾ ਸਾਰਾ ਕਾਰਜ, ਫਿਰ ਤੇ ਉਹਦੇ ਵਾਲ ਜਿਹੜੇ ਨੇ ਧੋਤੇ ਗਏ। ਜੇ ਹੁਣ ਸਾਰਾ ਦਿਨ ਚ ਉਹਦਾ ਟਾਈਮ ਹੀ ਨਾ ਲੱਗੇ, ਉਹਦੀ ਡਿਊਟੀ ਹੈ ਕੋਈ, ਕਿਤੇ ਡਿਊਟੀ ਲੱਗੀ ਹੋਈ ਹੈ, ਜੇ ਉਹ ਰਾਤ ਨੂੰ ਹੀ ਆਪਦਾ ਨਹਾਉਣ ਧੋਣ ਕਰੇ ਆ ਕੇ ਤੇ ਫਿਰ ਕਿੱਦਾਂ ਚੱਲੇਗਾ ਕੰਮ? ਨਾਲ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ ਕਿ ਪਿਆਰਿਓ, ਇਹ ਸ਼ਗਨ ਅਪਸ਼ਗਨ ਸਾਡੇ ਲੋਕਾਂ ਨੇ ਬਣਾਏ ਹੋਏ ਨੇ, ਕੋਈ ਬਾਹਰੋਂ ਬਣ ਕੇ ਨਹੀਂ ਆਏ ਤੇ ਸਾਡੇ ਲੋਕਾਂ ਨੇ ਬਣਾਤਾ। ਜਿਹਦਾ ਹੁਣ ਸਹੀ ਟਿਕਾਣੇ ਲੱਗ ਗਿਆ, ਹਾਂ ਜੀ ਉਹਨੇ ਐਂ ਕੀਤਾ ਸੀ, ਉਹਦੇ ਨਾਲ ਐਂ ਹੋ ਗਿਆ। ਪਰ ਪਿਆਰਿਓ, ਗੁਰਮਤਿ ਨੇ ਇਹਨਾਂ ਚੀਜ਼ਾਂ ਤੋਂ ਸਾਨੂੰ ਸੁਚੇਤ ਕੀਤਾ, ਗੁਰਮਤਿ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉਠਾਇਆ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਚੁੱਕਿਆ, ਤਾਂ ਕਰਕੇ ਕਿਉਂਕਿ ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਨਾ ਪੈ ਜਾਣ, ਸਾਡੇ ਲੋਕ ਵਹਿਮਾਂ ਭਰਮਾਂ ਦੇ ਵਿੱਚ ਨਾ ਆ ਜਾਣ। ਪਿਆਰਿਓ, ਸਹਿਜੇ ਸਾਚ ਮੇ ਮਿਲਾਵੜਾ ਸਾਚ ਵਡਾਈ ਦੇ, ਆਤਮਿਕ ਅਡੋਲਤਾ ਵਿੱਚ ਟਿਕਣ ਕਰਕੇ ਸਦਾ ਥਿਰ ਪ੍ਰਭੂ ਵਿੱਚ ਉਸ ਦਾ ਮਿਲਾਪ ਹੋ ਗਿਆ। ਪਰਮਾਤਮਾ ਉਸ ਨੂੰ ਆਪਣੇ ਦਰ ਤੇ ਇੱਜ਼ਤ ਦੇ ਦਿੰਦਾ ਹੈ ਜਿਹੜਾ ਗੁਰੂ ਨਾਲ ਜੁੜ ਜਾਂਦਾ ਹੈ। ਇਸ ਕਰਕੇ ਸ਼ਬਦ ਗੁਰੂ ਨਾਲ ਜੁੜਨ ਦੀ ਜ਼ਰੂਰਤ ਹੈ ਪਿਆਰਿਓ। ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਦੂਰ ਹੋਈਏ, ਇਹਨਾਂ ਚੀਜ਼ਾਂ ਦੇ ਵਿੱਚੋਂ ਆਪਣੇ ਆਪ ਨੂੰ ਆਜ਼ਾਦ ਕਰੀਏ।